ਫਾਇਰ ਬ੍ਰਿਗੇਡ ਨੂੰ ਰਸਤਾ ਦੇਣ ਦੀ ਬਜਾਏ ਅਸੀਂ ਕਹਿੰਦੇ ਜੀ ਇਹ ਖਾਲੀ ਭਜਾਈ ਜਾਂਦਾ, ਇਹਨੂੰ ਅੱਗ ਲੱਗੀ ਆ। ਹੋ ਸਕਦਾ ਉਹ ਖਾਲੀ ਜਿਹੜੀ ਭਜਾਈ ਜਾ ਰਿਹਾ, ਉਹ ਕਿਸੇ ਪੇਸ਼ੈਂਟ ਨੂੰ ਲੈ ਕੇ ਲੈਣ ਜਾ ਰਿਹਾ ਹੋਵੇ। ਜੇ ਤੁਸੀਂ ਜਿੰਦਾ ਹੋ ਤੇ ਤੁਹਾਡੀ ਬਦੌਲਤ ਸਾਡੀ ਪੜ੍ਹਾਈ ਜਾਰੀ ਰਹੇਗੀ।
ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਨੂੰ ਚਲਾਨ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ, ਲੋਕਾਂ ਦੇ ਜੇ ਚਲਾਨ ਹੁੰਦੇ ਨੇ?
ਇਹ ਦੇਖੋ ਜੀ, ਚਲਾਨ ਤੇ 103 ਟਾਈਪ ਦੇ ਚਲਾਨ ਨੇ।
ਕਿਸ ਚੀਜ਼ ਨੂੰ ਜ਼ਿਆਦਾ ਜਿਹੜਾ ਲੋਕੀ ਫੋਲੋ ਨਹੀਂ ਕਰਦੇ ਡਰਾਈਵਿੰਗ ਕਰਨ ਲੱਗਿਆ?
ਬਹੁਤ ਵੱਡੀਆਂ ਜਿਹੜੀਆਂ ਵਾ ਤਰੁੱਟੀਆਂ ਹੈਗੀਆਂ, ਜਿਹੜੀਆਂ ਅਸੀਂ ਨਾਰਮਲ ਮੰਨਦੇ ਆ।
ਘੱਟ ਉਮਰ ਦੇ ਵਿੱਚ ਐਕਟਿਵਾ ਵਗੈਰਾ ਫੜਾ ਦਿੰਦੇ ਨੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਬੱਚਾ ਵੱਡਾ ਹੋ ਗਿਆ।
ਵੇਖੋ, ਜਿੰਨੀਆਂ ਵੀ ਔਰਥੋ ਦੀਆਂ ਵਾਰਡ ਆ, ਤਾਂ ਕਦੀ ਕਤਾਈ ਆਪਣੇ ਬੱਚਿਆਂ ਨੂੰ ਨਾ ਉਸ ਵਾਰਡ ਦੇ ਜ਼ਰੂਰ ਦਰਸ਼ਨ ਕਰਾਇਆ ਕਰੋ। ਜ਼ਿਆਦਾ ਯੂਥ ਹੀ ਹੁੰਦਾ ਉੱਥੇ ਜਿਹੜੇ ਕਿ ਐਕਸੀਡੈਂਟਾਂ ਦੀ ਭੇਟ ਚੜ੍ਹਦੇ ਆ।
ਹਮਦਰਦ ਟੀਵੀ ਨਾਲ ਤੁਸੀਂ ਜੁੜੇ ਹੋ ਜੀ, ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕਵਲ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਜਿਹੜੀ ਹੈ ਵੱਧਦੀ ਜਾ ਰਹੀ ਹੈ, ਪਰ ਦੇਖਿਆ ਜਾਵੇ ਤਾਂ ਲੋਕਾਂ ਨੂੰ ਜਿਹੜਾ ਹੈ ਕਿ ਇਸ ਨੂੰ ਟ੍ਰੈਫਿਕ ਦੇ ਜਿਹੜੇ ਰੂਲਸ ਨੇ ਉਹ ਚੰਗੀ ਤਰ੍ਹਾਂ ਫੋਲੋ ਕਰਨਾ ਚਾਹੀਦਾ ਹੈ। ਪਰ ਦੇਖਿਆ ਜਾਵੇ ਲੋਕੀ ਇਸ ਰੂਲਸ ਨੂੰ ਨਹੀਂ ਫੋਲੋ ਕਰਦੇ। ਪਰ ਦੇਖਿਆ ਜਾਵੇ ਤਾਂ ਇੱਕ ਪਾਸੇ ਜਿਹੜੇ ਨੇ ਕਿ ਲੋਕ ਨੇ ਆਪਣੇ ਕੰਮਾਂ ਕਾਰਾਂ ਤੇ ਨਿਕਲਦੇ ਨੇ ਤੇ ਜਿਹੜੀਆਂ ਲਾਲ ਬੱਤੀਆਂ ਲੱਗੀਆਂ ਹੁੰਦੀਆਂ ਨੇ ਜਾਂ ਉਸ ਨੂੰ ਰੂਲ ਰੈਗੂਲੇਸ਼ਨਸ ਨੂੰ ਫੋਲੋ ਨਹੀਂ ਕਰਦੇ। ਪਰ ਇੱਕ ਪਾਸੇ ਜਿਹੜੀ ਹੈ ਪੁਲਿਸ ਦੀ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਕਿ ਪੁਲਿਸ ਜਿਹੜੇ ਨੇ ਚਲਾਨ ਕੱਟਦੀ ਹੈ। ਪਰ ਸਾਡੇ ਨਾਲ ਇਸ ਵਕਤ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਮੌਜੂਦ ਨੇ, ਜਿਹੜੇ ਲੋਕਾਂ ਨੂੰ ਇੱਕ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ ਨੇ ਕਿ ਆਖਿਰ ਕਿਸ ਤਰ੍ਹਾਂ ਜਿਹੜਾ ਹੈ ਕਿ ਰੂਲਸ ਨੂੰ ਫੋਲੋ ਕਰਨਾ ਚਾਹੀਦਾ ਹੈ। ਤੇ ਇਹ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੂੰ ਲਗਾਤਾਰ ਵੀਡੀਓਜ਼ ਪਾ ਕੇ ਜਿਹੜਾ ਹੈ ਕਿ ਉਹਨਾਂ ਨੂੰ ਜਾਗਰੂਕ ਕਰਦੇ ਰਹਿੰਦੇ ਨੇ। ਪਹਿਲਾਂ ਤੇ ਦਲਜੀਤ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਤੱਕ ਪਹੁੰਚ ਕੇ ਜਿਹੜੀ ਮੇਰੀ ਆਵਾਜ਼ ਹੈ ਉਹਨਾਂ ਵੀਰਾਂ ਤੱਕ ਪਹੁੰਚਦਾ ਕਰ ਰਹੇ ਹੋ ਜਿਹੜੇ ਲੋਕ ਰੂਲ ਨਹੀਂ ਫੋਲੋ ਕਰਦੇ। ਔਰ ਮੈਨੂੰ ਬੜਾ ਅੱਛਾ ਲੱਗਦਾ ਕਿ ਮੀਡੀਆ ਇੱਕ ਐਸਾ ਪੱਥਰ ਹੈ, ਐਸਾ ਇੱਕ ਧੁਰਾ ਵਾ ਜਿਹੜਾ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦਾ ਤੇ ਲੋਕ ਵੀ ਜਿਹੜੀ ਇਸ ਗੱਲ ਨੂੰ ਫੋਲੋ ਵੀ ਕਰਦੇ ਆ।
ਤੇ ਵੈਸੇ ਦੇਖਿਆ ਜਾਵੇ ਤਾਂ ਲਗਾਤਾਰ ਹੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਵੱਧਦੀ ਜਾਂਦੀ ਹੈ। ਤੁਸੀਂ ਆਪ ਪੁਲਿਸ ਕਰਮਚਾਰੀ ਹੋ, ਤੁਸੀਂ ਦੇਖਦੇ ਹੋ ਆਖਿਰ ਲੋਕੀ ਕਿਉਂ ਨਹੀਂ ਫੋਲੋ ਕਰਦੇ, ਕਿਹੜੇ ਕਿਹੜੇ ਤੁਹਾਨੂੰ ਜਿਹੜਾ ਜ਼ਿਆਦਾ ਦਿੱਕਤਾਂ ਦੇਖਣ ਨੂੰ ਮਿਲਦੀਆਂ ਨੇ ਲੋਕਾਂ ਨੂੰ ਜਿਹੜੀਆਂ ਜ਼ਰੂਰ ਫੋਲੋ ਕਰਨੀਆਂ ਚਾਹੀਦੀਆਂ?
ਦੇਖੋ ਜੀ, ਜਿੰਨੇ ਵੀ ਲੋਕ ਨੇ ਜਾਂ ਉਹ ਘੱਟ ਪੜ੍ਹੇ ਲਿਖੇ ਹੁੰਦੇ ਨੇ, ਉਹ ਆਪਣੇ ਬੱਚਿਆਂ ਤੋਂ ਜ਼ਿਆਦਾ ਉਮੀਦ ਰੱਖਦੇ ਨੇ ਕਿ ਸਾਡਾ ਬੱਚਾ ਜਿਹੜਾ ਜੀ ਉਹ ਡਾਕਟਰ ਬਣੇ, ਇੰਜੀਨੀਅਰ ਬਣੇ, ਕਿਉਂਕਿ ਉਹ ਲੋਕਾਂ ਵਿੱਚ ਆਪਣੀ ਜਿਹੜੀ ਘਾਟ ਹੁੰਦੀ ਆ ਉਹ ਬੱਚਿਆਂ ਵਿੱਚ ਦੇਖਣਾ ਚਾਹੁੰਦੇ ਆ। ਲੇਕਿਨ ਕਿਤੇ ਨਾ ਕਿਤੇ ਇਹ ਕਮੀ ਜਿਹੜੀ ਆ ਪੇਰੈਂਟਸ ਵਿੱਚ ਹੁੰਦੀ ਆ। ਪੇਰੈਂਟਸ ਜੇ ਆਪ ਰੂਲ ਫੋਲੋ ਕਰਨਗੇ ਤੇ ਮੇਰਾ ਖਿਆਲ ਹੈ ਕਿ ਬਹੁਤ ਸਾਰੇ ਬੱਚਿਆਂ ਵਿੱਚ ਵੀ ਇਹ ਆਦਤ ਪਏਗੀ ਕਿ ਅਸੀਂ ਉਹ ਰੂਲ ਫੋਲੋ ਕਰਨੇ ਆ। ਜਿਸ ਤਰ੍ਹਾਂ ਕਿ ਵੇਖਿਆ ਜਾਵੇ, ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਆ ਸਾਡੇ ਰੋਡ ਸੇਫਟੀ ਪ੍ਰੋਗਰਾਮ ਦੇ ਤਹਿਤ ਅਸੀਂ ਸਭ ਅਲੱਗ-ਅਲੱਗ ਸਕੂਲਾਂ ਜਾ ਕੇ ਲੋਕਾਂ ਨੂੰ ਸਮਝਾਉਂਦੇ ਆ ਜਾਂ ਦੱਸਦੇ ਆ, ਤੇ ਉਹਦਾ ਜਿਹੜਾ ਫੀਡਬੈਕ ਬਹੁਤ ਅੱਛਾ ਆ ਰਿਹਾ ਕਿ ਬੱਚੇ ਜਿਹੜੇ ਆਪਣੇ ਪੇਰੈਂਟਸ ਨੂੰ ਕਹਿੰਦੇ ਆ ਕਿ ਪਾਪਾ, ਤੁਹਾਡੀ ਜ਼ਿੰਦਗੀ ਸਾਡੇ ਵਾਸਤੇ ਬਹੁਤ ਜ਼ਰੂਰੀ ਆ, ਜੇ ਤੁਸੀਂ ਜਿੰਦਾ ਹੋ ਤੇ ਤੁਹਾਡੀ ਬਦੌਲਤ ਸਾਡੀ ਪੜ੍ਹਾਈ ਜਾਰੀ ਰਹੇਗੀ। ਇਹਦੇ ਨਾਲ ਜਿਹੜਾ ਸਾਨੂੰ ਫੀਡਬੈਕ ਸਕੂਲ ਤੋਂ ਵੀ ਅੱਛਾ ਮਿਲ ਰਿਹਾ ਔਰ ਬੱਚਿਆਂ ਦੇ ਪੇਰੈਂਟਸ ਤੋਂ ਵੀ ਅੱਛਾ ਮਿਲ ਰਿਹਾ। ਤੇ ਸਾਨੂੰ ਮੁਸ਼ਕਲਾਂ ਜਿਹੜੀਆਂ ਨਾ, ਅਸੀਂ ਜਿਉਂ-ਜਿਉਂ, ਅਸੀਂ ਨਹੀਂ ਕਹਿੰਦੇ ਕਿ ਮੁਸ਼ਕਲ ਹੈ, ਮੁਸ਼ਕਲ ਨਹੀਂ, ਪਰ ਜਦੋਂ ਦਾ ਮੈਂ 2-2.5 ਸਾਲ ਤੋਂ ਮੈਂ ਲੱਗਿਆ ਇੱਥੇ, ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਮੈਂ ਇਹ ਜਿਹੜੀ ਆ ਮੈਨੂੰ ਫੀਡਬੈਕ ਅੱਛਾ ਆ ਰਿਹਾ ਔਰ ਲੋਕ ਮੈਨੂੰ ਇਸ ਗੱਲ ਨੂੰ ਰੂਲ ਵੀ ਫਾਲੋ ਕਰਦੇ ਆ ਤੇ ਇਸ ਚੀਜ਼ ਨੂੰ ਇੰਪਲੀਮੈਂਟ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਮੈਂ ਪੁੱਛਣਾ ਚਾਹਾਂ, ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਨੂੰ ਚਲਾਨ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ, ਲੋਕਾਂ ਦੇ ਚ ਚਲਾਨ ਹੁੰਦੇ ਨੇ, ਕਿਸ ਚੀਜ਼ ਨੂੰ ਜ਼ਿਆਦਾ ਜਿਹੜਾ ਲੋਕੀ ਫੋਲੋ ਨਹੀਂ ਕਰਦੇ ਡਰਾਈਵਿੰਗ ਕਰਨ ਲੱਗਿਆ?
ਇਹ ਦੇਖੋ ਜੀ, ਚਲਾਨ ਤੇ 103 ਟਾਈਪ ਦੇ ਚਲਾਨ ਨੇ, ਪਰ ਲੋਕਾਂ ਨੂੰ ਬਹੁਤ ਜ਼ਿਆਦਾ ਨੂੰ ਪਤਾ ਨਹੀਂ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਜਿਹੜੇ ਆ ਡਰਾਈਵਰ ਹੈਗੇ ਨੇ, ਡਰਾਈਵਰ ਭਰਾਵਾਂ ਨੂੰ ਇੱਕ ਉਹ ਹੁੰਦੀ ਆ, ਯੂਨੀਫਾਰਮ ਹੁੰਦੀ ਆ, ਉਹਨਾਂ ਨੇ ਜਿਹੜੇ ਸਲੀਪਰ ਪਾ ਕੇ ਉਹ ਗੱਡੀ ਨਹੀਂ ਚਲਾ ਸਕਦੇ। ਜਿਹੜੇ ਗੱਡੀ ਦੇ ਟਾਇਰ ਵੱਡੇ ਹੁੰਦੇ ਨੇ, ਜਿਸ ਤਰ੍ਹਾਂ ਉਹ ਜਿਹੜੀ ਉਹਦੀ ਲੈਵਲ ਹੁੰਦਾ ਵਾ, ਟਾਇਰਾਂ ਦੇ ਰੇਂਜ ਹੁੰਦੀ ਆ, ਉਹ ਤੋਂ ਵੱਧ ਜਿਹੜੇ ਚੌੜੇ ਟਾਇਰ ਪਵਾ ਲੈਂਦੇ ਆ। ਇਹ ਬਹੁਤ ਵੱਡੀਆਂ ਜਿਹੜੀਆਂ ਵਾ ਇਹ ਤਰੁੱਟੀਆਂ ਹੈਗੀਆਂ, ਜਿਹੜੀਆਂ ਅਸੀਂ ਛੋਟੀ ਛੋਟੀ ਗੱਲਾਂ ਨੂੰ ਨੋਰਮਲ ਨਹੀਂ ਨੋਰਮਲ ਮੰਨਦੇ ਆ। ਜਿਸ ਤਰ੍ਹਾਂ ਅਗਲੇ ਬੰਪਰ ਆ, ਬੰਪਰ ਦੇ ਅੱਗੇ ਕੋਈ ਵੀ ਲੋਹੇ ਦਾ ਗਾਰਡ ਲਗਾਉਣਾ, ਉਹ ਵੀ ਇੱਕ ਚਲਾਨ ਹੁੰਦਾ ਵਾ। ਬਹੁਤ ਸਾਰੇ ਐਸੇ ਚਲਾਨ ਹੋ ਸਕਦੇ ਨੇ ਜਿਨ੍ਹਾਂ ਦੀ ਬਦੌਲਤ ਜਿਹੜਾ ਬੰਪਰ ਹੈ, ਬੰਪਰ ਤੇ ਇੱਕ ਪਲਾਸਟਿਕ ਦਾ ਹੁੰਦਾ, ਜੇ ਉਹਦੇ ਵਾਸਤੇ ਇਹ ਹੁੰਦਾ ਕਿ ਜਿਹੜਾ ਇਨਸਾਨ ਆ ਜੇ ਹਿੱਟ ਵੀ ਹੋਏਗਾ ਨਾਲ ਤੇ ਬੰਪਰ ਲੱਗਣ ਨਾਲ ਉਹਨੂੰ ਖਰੋਚ ਲੱਗ ਸਕਦੀ, ਸੱਟ ਚੋਟ ਲੱਗ ਸਕਦੀ ਆ, ਉਹਦੇ ਨਾਲ ਉਹਦੀ ਜਾਨ ਨਹੀਂ ਜਾ ਸਕਦੀ। ਲੇਕਿਨ ਜਿਹੜਾ ਗਾਰਡ ਲੋਹੇ ਦਾ ਲਗਾ ਦਿੰਦੇ ਆ ਆਪਣਾ ਬੰਪਰ ਬਚਾਉਣ ਦੀ ਖਾਤਰ, ਅਸੀਂ ਕਿਸੇ ਦੀ ਜਾਨ ਲੈਣ ਦੇ ਜ਼ਿੰਮੇਵਾਰ ਬਣ ਜਾਂਦੇ ਆ। ਇਹਨਾਂ ਚੀਜ਼ਾਂ ਨੂੰ ਸਾਨੂੰ ਰੋਜ਼ ਰੋਜ਼ ਤਰ੍ਹਾਂ ਜੇ ਅਸੀਂ ਅਪਲਾਈ ਕਰਾਂਗੇ ਤਾਂ ਫੇਰ ਹੀ ਹੋ ਸਕਦਾ ਹੈ।
ਜੇ ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਮਾਪਿਓ ਆਪਣੇ ਜੀ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਹੈ ਆਪਣੀ ਡਿਊਟੀਆਂ ਨਿਭਾ ਰਹੇ ਨੇ। ਇੱਕ ਐਂਬੂਲੈਂਸ ਵੀ ਆਈ ਹੈ, ਉਸ ਨੂੰ ਜਿਹੜਾ ਹੈ ਕਿ ਕਢਵਾਇਆ ਜਾ ਰਿਹਾ ਇੱਥੋਂ, ਕਿਉਂਕਿ ਇਸ ਐਂਬੂਲੈਂਸ ਦੇ ਵਿੱਚ ਕੋਈ ਪੇਸ਼ੈਂਟ ਹੋ ਸਕਦਾ ਜਿਸ ਨੂੰ ਹਸਪਤਾਲ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਆਪਣੇ ਕੰਮ ਬਿਲਕੁਲ ਪੂਰੇ ਤਰੀਕੇ ਦੇ ਕਰਦੀ ਹੈ, ਪਰ ਸਾਨੂੰ ਵੀ ਕਿਤੇ ਨਾ ਕਿਤੇ ਰੂਲ ਜਿਹੜੇ ਨੇ ਫੋਲੋ ਜ਼ਰੂਰ ਕਰਨੇ ਚਾਹੀਦੇ ਨੇ। ਦਲਜੀਤ ਸਿੰਘ ਜੀ, ਇੱਕ ਗੱਲ ਮੈਂ ਜਾਨਣਾ ਚਾਹਾਂਗਾ, ਉਹਨਾਂ ਦੇ ਮਾਪਿਓ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੂੰ ਜਿਹੜੇ ਆ ਕਿ ਘੱਟ ਉਮਰ ਦੇ ਵਿੱਚ ਐਕਟਿਵਾ ਵਗੈਰਾ ਫੜਾ ਦਿੰਦੇ ਨੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਬੱਚਾ ਵੱਡਾ ਹੋ ਗਿਆ ਤੇ ਫਿਰ ਉਹ ਐਕਸੀਡੈਂਟ ਦਾ ਵੀ ਜਿਹੜਾ ਸ਼ਿਕਾਰ ਹੋ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਾਂਗਾ ਜੀ, ਵੇਖੋ ਜਿੰਨੀਆਂ ਵੀ ਔਰਥੋ ਦੀਆਂ ਵਾਰਡ ਆ ਹਸਪੀਟਲਾਂ ਦੇ ਵਿੱਚ, ਤੁਸੀਂ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਗੁਰਦੁਆਰੇ ਨਾ ਜਾਓ, ਮੰਦਰ ਨਾ ਜਾਓ, ਲੇਕਿਨ ਉਹਦੇ ਨਾਲ ਨਾਲ ਕਦੀ ਕਤਾਈ ਆਪਣੇ ਬੱਚਿਆਂ ਨੂੰ ਨਾ ਉਸ ਵਾਰਡ ਦੇ ਜ਼ਰੂਰ ਦਰਸ਼ਨ ਕਰਾਇਆ ਕਰੋ, ਕਿਉਂਕਿ ਉਸ ਵਾਰਡ ਵਿੱਚ ਜੇ ਤੁਸੀਂ ਕਿਸੇ ਪੁੱਛੋਗੇ ਨਾ ਤੇ ਜ਼ਿਆਦਾ ਯੂਥ ਹੀ ਹੁੰਦਾ ਉੱਥੇ ਜਿਹੜੇ ਕਿ ਐਕਸੀਡੈਂਟਾਂ ਦੀ ਭੇਟ ਚੜ੍ਹਦੇ ਆ। ਕਿਸੇ ਦੀ ਬਾਂਹ ਫ੍ਰੈਕਚਰ ਹੋਈ, ਕਿਸੇ ਦੀ ਲੱਤ ਫ੍ਰੈਕਚਰ ਹੋਈ ਆ। ਔਰ ਤੁਸੀਂ ਦੇਖੋ ਬਹੁਤ ਸਾਰੇ ਐਸੇ ਐਕਸੀਡੈਂਟ ਹੋਏ ਹੁੰਦੇ ਨੇ, ਜਦੋਂ ਉਹਨਾਂ ਨੂੰ ਪੁੱਛਦੇ ਆ ਵੀ ਕੀ ਕਾਰਨ ਬਣਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ। ਪਤਾ ਨਾ ਲੱਗਣ ਦਾ ਕਾਰਨ ਇੱਕੋ ਇੱਕ ਹੈ ਕਿ ਸਾਡਾ ਧਿਆਨ ਟ੍ਰੈਫਿਕ ਦੇ ਵਿੱਚ ਨਹੀਂ ਹੁੰਦਾ। ਅਸੀਂ ਸਾਈਡ ਤੇ ਦੇਖੋ ਨਾ, ਕਦੀ ਅਸੀਂ ਬਾਹਰ ਜਿਹੜੇ ਹੋਰਡਿੰਗ ਲੱਗੇ ਉਹ ਦੇਖਦੇ ਪਏ, ਕੋਈ ਗੱਡੀ ਨੇੜੇ ਗੁਜ਼ਰਦੀ ਪਈ ਉਹ ਦੇਖਦੇ ਪਏ ਆ, ਜਾਂ ਅਸੀਂ ਟ੍ਰੈਫਿਕ ਵੱਲ ਧਿਆਨ ਦੇਣ ਦੀ ਬਜਾਏ ਜਿਹੜਾ ਕੋਈ ਬੰਦਾ ਹਾਰਨ ਮਾਰਦਾ ਪਿਆ ਉਹਨੂੰ ਅਸੀਂ ਅੱਖਾਂ ਕੱਢ ਕੇ ਦੇਖਦੇ ਪਏ ਆ, ਉਹਨੂੰ ਐਸੀ ਟੇਢੀ ਨਿਗਾਹ ਨਾਲ ਵੇਖਦੇ ਪਏ ਵੀ ਇਹ ਬੰਦੇ ਨੂੰ ਮੈਂ ਇਹਦਾ ਨੁਕਸਾਨ ਹੀ ਕਰ ਦੇਵਾਂ।
ਜ਼ਿਆਦਾ ਤੋਂ ਜ਼ਿਆਦਾ ਜਿਹੜੇ 80% ਅਸੀਂ ਉਹ ਝਗੜੇ ਖਤਮ ਕਰ ਸਕਦੇ ਜਿਹੜੇ ਸੜਕ ਦੇ ਉੱਤੇ ਹੁੰਦੇ ਨੇ, ਜੇ ਅਸੀਂ ਕਿਸੇ ਨੂੰ ਰਸਤਾ ਦੇ ਦਈਏ ਤੇ ਜਾਂ ਕਿਸੇ ਨੂੰ ਹੱਸ ਕੇ ਸਮਾਈਲ ਕਰਕੇ ਰਸਤਾ ਦੇਣ ਦੀ ਕੋਸ਼ਿਸ਼ ਕਰੀਏ।
ਮਤਲਬ ਕਿ ਆਪਣੀ ਈਗੋ ਨੂੰ ਸਾਈਡ ਰੱਖ ਕੇ ਲੋਕਾਂ ਨੂੰ ਸਗੋਂ ਜਾਣ ਦੇਣਾ ਚਾਹੀਦਾ ਤਾਂ।
ਹਾਂਜੀ, ਇਹ ਚੀਜ਼ ਹੋ ਸਕਦੀ ਹੈ। ਜੇ ਤੁਸੀਂ ਕਿਸੇ ਦਾ ਭਲਾ ਕਰਨਾ ਹੋਵੇ ਤੇ ਜ਼ਰੂਰ ਇਹ ਭਲਾ ਇਹ ਕਰ ਸਕਦੇ, ਕਿਸੇ ਨੂੰ ਰਸਤਾ ਦੇ ਦਿਓ। ਕਿਸੇ ਨੂੰ ਇਹ ਰਸਤਾ ਹੋ ਸਕਦਾ ਉਹਨੂੰ ਐਮਰਜੈਂਸੀ ਹੋਵੇ। ਕਿਸੇ ਵੇਲੇ ਅਸੀਂ ਕੋਈ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵੀ ਜਾਂਦੀ ਪਈ ਆ, ਉਹ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਨੂੰ ਰਸਤਾ ਦੇਣ ਦੀ ਬਜਾਏ ਅਸੀਂ ਕਹਿੰਦੇ ਜੀ ਇਹ ਖਾਲੀ ਭਜਾਈ ਜਾਂਦਾ, ਇਹਨੂੰ ਅੱਗ ਲੱਗੀ ਆ। ਹੋ ਸਕਦਾ ਉਹ ਖਾਲੀ ਜਿਹੜੀ ਭਜਾਈ ਜਾ ਰਿਹਾ, ਉਹ ਕਿਸੇ ਪੇਸ਼ੈਂਟ ਨੂੰ ਲੈਣ ਜਾ ਰਿਹਾ ਹੋਵੇ, ਜਾਂ ਫਾਇਰ ਬ੍ਰਿਗੇਡ ਜਿਹੜੀ ਖਾਲੀ ਜਾ ਰਹੀ ਹੈ, ਉਹ ਪਾਣੀ ਲੈਣ ਜਾ ਰਹੀ ਹੈ, ਕਿਤੇ ਅੱਗ ਲੱਗੀ ਹੋਵੇ। ਕਿ ਐਸੇ ਬਹੁਤ ਸਾਰੇ ਐਕਸੀਡੈਂਟ ਹੁੰਦੇ, ਜੇ ਅਸੀਂ ਬੋਲਣ ਲੱਗੇ ਤਾਂ ਬਹੁਤ ਸਾਰਾ ਟਾਈਮ ਲੱਗੇਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ। ਤਾਂ ਜਿਸ ਤਰ੍ਹਾਂ ਕਿ ਦਲਜੀਤ ਸਿੰਘ ਜਿਹੜੇ ਸਬ ਇੰਸਪੈਕਟਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਜਿਹੜੇ ਲਗਾਤਾਰ ਜਿਹੜੀ ਹੈ ਵਾ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਲੋਕਾਂ ਨੂੰ ਜਿਹੜਾ ਕਿ ਖੁਦ ਨੂੰ ਜਿਹੜਾ ਕਿ ਰੂਲਸ ਨੂੰ ਫੋਲੋ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਇੱਕ ਪਾਸੇ ਤਸਵੀਰਾਂ ਦਿਖਾ ਦਿੰਦੇ ਆ ਕਿ ਇੱਥੇ ਜਿਹੜਾ ਕਿ ਟ੍ਰੈਫਿਕ ਨੂੰ ਜਿਹੜਾ ਕਿ ਸਹੀ ਤਰ੍ਹਾਂ ਚਲਾਉਣ ਦੇ ਲਈ ਹੈ ਪੁਲਿਸ ਆਪਣੇ ਕੰਮ ਜ਼ਰੂਰ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਜਿਹੜਾ ਹੈ ਕਿ ਲੋਕਾਂ ਨੂੰ ਇੱਕ ਗਾਈਡੈਂਸ ਦਿੱਤੀ ਜਾ ਰਹੀ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇੱਕ ਗੱਲ ਤੇ ਧਿਆਨ ਦੇਣਾ ਚਾਹੀਦਾ ਵਾ ਕਿ ਸਾਨੂੰ ਰੂਲ ਜਿਹੜੇ ਨੇ ਪੂਰੀ ਤਰ੍ਹਾਂ ਫੋਲੋ ਕਰਨੇ ਚਾਹੀਦੇ ਨੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਵਾਲੇ ਨੇ ਆਪਣਾ ਕੰਮ ਜ਼ਰੂਰ ਕਰ ਰਹੇ ਨੇ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈਏ, ਗੁਰੂ ਨਗਰੀ ਹੈ, ਟੂਰਿਸਟ ਪਲੇਸ ਹੈ, ਇੱਥੇ ਲਗਾਤਾਰ ਹੀ ਲੋਕ ਜਿਹੜੇ ਨੇ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ। ਪਰ ਇੱਕ ਪਾਸੇ ਟ੍ਰੈਫਿਕ ਦੀ ਸਮੱਸਿਆ ਕਿਉਂ ਵੱਧ ਰਹੀ ਹੈ? ਕਿਉਂਕਿ ਅਸੀਂ ਰੂਲ ਨਹੀਂ ਫੋਲੋ ਕਰ ਰਹੇ। ਸਾਡੀ ਅੱਜ ਦੀ ਇਸ ਵੀਡੀਓ ਨੂੰ ਕਰਨ ਦਾ ਇੱਕ ਹੀ ਜਿਹੜਾ ਸਾਡਾ ਏਜੰਡਾ ਹੈ ਕਿ ਲੋਕੀ ਜਿਹੜੇ ਨੇ ਕਿ ਆਪਣੇ ਰੂਲਸ ਫੋਲੋ ਕਰਨ ਅਤੇ ਜਿਹੜਾ ਕਿ ਮੁਸ਼ਕਿਲਾਂ ਘੱਟ ਆਉਣ ਤੇ ਸੜਕਾਂ ਤੇ ਜਿਹੜਾ ਕਿ ਟ੍ਰੈਫਿਕ ਘੱਟ ਜਾਵੇ ਤੇ ਲੋਕੀ ਆਰਾਮ ਦੇ ਨਾਲ ਜਿਹੜਾ ਕਿ ਕੰਮ ਆਪਣਾ ਤੇ ਜਾ ਸਕਣ। ਇਸੇ ਹੀ ਤਸਵੀਰ ਨੂੰ ਤੁਹਾਡੇ ਸਾਹਮਣੇ ਲਿਆਉਣੀ ਤੇ ਅੱਜ ਅਸੀਂ ਇੱਕ ਸਟੋਰੀ ਕੀਤੀ ਹੈ, ਪੁਲਿਸ ਕਰਮਚਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਬੜੇ ਅਨੇਕਾਂ ਤਰ੍ਹਾਂ ਦੇ ਜਿਹੜੇ ਚਲਾਨ ਜ਼ਰੂਰ ਹੁੰਦੇ ਨੇ, ਪੂਰੇ 103 ਤਰ੍ਹਾਂ ਦੇ ਚਲਾਨ ਹੁੰਦੇ ਨੇ, ਪਰ ਜਿਹੜੇ ਬੱਚਿਆਂ ਨੂੰ ਜਿਹੜਾ ਕਿ ਐਕਟਿਵਾ ਫੜਾ ਦਿੰਦੇ ਨੇ ਕਿ ਤੁਸੀਂ ਇੱਕ ਹੋਰ ਗੱਲ ਜਿਹੜੀ ਹੈ, ਪੁਲਿਸ ਆਫੀਸਰ ਜਿਹੜੇ ਨੇ ਸਬ ਇੰਸਪੈਕਟਰ ਦਲਜੀਤ ਸਿੰਘ ਨੇ ਦੱਸਿਆ ਕਿ ਵਾਰਡ ਦੇ ਵਿੱਚ ਲਗਾਤਾਰ ਇਹੋ ਜਿਹੇ ਕੇਸਿਸ ਆਉਂਦੇ ਨੇ ਜਿਹੜੇ ਕਿ ਛੋਟੇ ਬੱਚਿਆਂ ਨੂੰ ਜਿਹੜਾ ਕਿ ਵਹੀਕਲ ਫੜਾਏ ਹੁੰਦੇ ਨੇ ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਅਸੀਂ ਆਸ ਕਰਦੇ ਹਾਂ ਕਿ ਲੋਕ ਜਿਹੜੇ ਨੇ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆ ਜਿਹੜਾ ਕਿ ਰੂਲਸ ਨੂੰ ਜ਼ਰੂਰ ਫੋਲੋ ਕਰਨਗੇ, ਨਾ ਕਿ ਅਸੀਂ ਕੋਈ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਸਕੀਏ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਿਪ ਸਿੰਘ, Hamdard TV, ਅੰਮ੍ਰਿਤਸਰ।